ਤੇ ਨੂੰਹ ਕਾਫੀ ਦੇਰ ਤੋਂ ਲੜ ਰਹੀਆਂ ਸੀ ਤੇ ਉਹਨਾਂ ਦਾ ਜਿਹੜਾ ਰੌਲਾ ਸੀ ਨਾ, ਉਹ ਪੜੋਸੀਆਂ ਤੱਕ ਵੀ ਜਾ ਰਿਹਾ ਸੀ। ਜਦੋਂ ਲੜਾਈ ਖਤਮ ਹੋਈ ਤਾਂ ਉਹੀ ਨੂੰਹ ਬਾਹਰ ਕਿਸੇ ਕੰਮ ਆਈ ਤਾਂ ਉਹ ਪੜੋਸਣ ਕਹਿਣ ਲੱਗੀ ਕਿ ਆਪਕੀ ਜਿਹੜੀ ਸੱਸ ਆ, ਉਹ ਤਾਂ ਕੁੱਤਿਆਂ ਵਰਗੀ ਆ, वो आपको ਨਾ ਤੈਨੂੰ ਜੀਣ ਨਹੀਂ ਦੇਗੀ, ਉਹ ਤਾਂ ਤੇਰਾ ਘਰ ਪੱਟ ਕੇ ਛੱਡੇਗੀ। ਉਹ ਅੱਗੋਂ ਨੂੰਹ ਬੋਲੀ, "ਨਾ ਚਾਚੀ, ਇਸ ਤਰ੍ਹਾਂ ਨਾ ਕਹਿ, ਉਹ ਮੇਰੀ ਸੱਸ ਹੈ, ਮੇਰੇ ਪਤੀ ਕੀ ਮਾਂ ਹੈ, ਮੇਰੀ ਵੀ ਮਾਂ ਹੈ, ਤੂੰ ਇਤਨਾ ਪੰਚਾਇਤੀ ਸਮਝੌਤਿਆਂ 'ਚ ਨਾ ਪੈ, ਅਸੀਂ ਦੋਨੋਂ ਇੱਕ ਹੀ ਰਹਾਂਗੀਆਂ। ਮੇਰੇ ਦਾਦੀ ਜੀ ਵੀ ਕਹਿੰਦੇ ਹੁੰਦੇ, ਲੋਕ ਘਰ ਪੱਟਣ ਵਾਲੇ ਬਹੁਤ ਹੁੰਦੇ ਆ, ਇਸ ਲਈ ਮੈਂ ਇਹ ਤੇਰੇ ਪਿੱਛੇ ਨਹੀਂ ਲੱਗਦੀ, ਮੇਰੀ ਸੱਸ ਬਹੁਤ ਚੰਗੀ ਆ। ਲੜਾਈਆਂ ਹਰ ਇੱਕ ਦੇ ਘਰੇ ਹੋ ਜਾਂਦੀਆਂ ਹੁੰਦੀਆਂ ਤੇ ਉਹੋ ਜਿਹੇ ਦੇ ਉਹੋ ਜਿਹੇ ਹੋ ਜਾਂਦੇ ਆ, ਤੇ ਮੈਂ ਤੇ ਮੇਰੀ ਸੱਸ ਕਦੇ ਵੀ ਤੁਹਾਡੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ ਚਾਹੁੰਦੀ। ਉਹ ਜਿਹੜੀ ਪੜੋਸਣ ਸੀ, ਉਹ ਸ਼ਰਮ ਦੇ ਨਾਲ ਨੀਵੀਂ ਪਾ ਕੇ ਆਪਦੇ ਘਰ ਨੂੰ ਜਾ ਰਹੀ ਸੀ। ਉਹ ਸਾਰੀਆਂ ਗੱਲਾਂ ਉਹਦੀ ਸੱਸ ਨੇ ਸੁਣ ਲਈਆਂ ਸੀ। ਜਿਉਂ ਹੀ ਉਹਨੇ ਅੰਦਰ ਵੜੀ ਤੇ ਸੱਸ ਨੇ ਉਹਨੂੰ ਸੀਨੇ ਨਾਲ ਲਾ ਲਿਆ, ਘੁੱਟ ਕੇ ਨਾਲ ਲਾਇਆ। ਉਦੋਂ ਵੀ ਜ਼ਿਆਦਾ ਪਿਆਰ ਉਹਨਾਂ ਦਾ ਆਪਸ ਵਿੱਚ ਦੀ ਵੱਧ ਗਿਆ। ਉਹ ਕਹਿੰਦੀ, "ਪੁੱਤ, ਇਹ ਲੋਕ ਖਰਾਬ ਕਰਨ ਵਾਲੇ ਹੁੰਦੇ ਆ। ਲੜਾਈ ਆਪਾਂ ਇਸ ਤੋਂ ਬਾਅਦ ਕੋਈ ਲੜਾਈ ਨਹੀਂ ਕਰਿਆ ਕਰਨੀ, ਰਲ ਕੇ ਰਿਹਾ ਕਰਾਂਗੇ। ਤੇ ਇਹ ਲੋਕ ਇਸ ਤਰ੍ਹਾਂ ਹੀ ਘਰਾਂ ਦੇ ਘਰ ਪੱਟੇ ਜਾਂਦੇ ਆ। ਮੈਂ ਵੀ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ, ਪਤਾ ਨਹੀਂ ਹੁੰਦਾ, ਜਦੋਂ ਹੀ ਆਪਾਂ ਨੂੰ ਵਸਦਿਆਂ ਨੂੰ ਲੋਕ ਵੇਖਦੇ ਆ ਨਾ, ਉਹ ਕਦੇ ਵੀ ਸਹਾਰ ਨਹੀਂ ਸਕਦੇ। ਉਹ ਇਹ ਕਹਿੰਦੇ ਆ ਵੀ ਕੋਈ ਨਾ ਕੋਈ ਇਹੋ ਜਿਹੀ ਲਾ ਕੇ ਜਾਈਏ ਵੀ ਚਪਾਤੀ ਇਹਨਾਂ 'ਤੇ, ਕੋਈ ਇਹੋ ਜਿਹੀ ਕਹੀਏ ਇਹਨਾਂ ਨੂੰ।